ਏਡੀ ਵੱਡੀ ਵਡਿਆਈ ਆਪਣੇ ਸਿੱਖਾਂ ਨੂੰ, ਆਪਣੀ ਸੰਗਤ ਨੂੰ ਜੇ ਕਿਤੇ ਮਿਲੀ ਹੈ ਤਾਂ ਉਹ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਮਿਲੀ। ਕਿਸੇ ਹੋਰ ਰਹਿਬਰ ਨੇ, ਕਿਸੇ ਪੈਗੰਬਰ ਨੇ, ਵਲੀ ਨੇ, ਨਬੀ ਨੇ ਆਪਣੀ ਉਮਤ ਨੂੰ ਇੰਨਾ ਮਾਣ, ਇੰਨੀ ਵਡਿਆਈ ਨਹੀਂ ਦਿੱਤੀ ਜਿੰਨੀ ਵਡਿਆਈ ਗੁਰੂ ਨਾਨਕ ਸਾਹਿਬ ਦੇ ਸਿੱਖਾਂ ਨੂੰ ਮਹਾਰਾਜ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਖਸ਼ੀ। ਆਪਣੇ ਘਰ ਨੂੰ ਬਚਨ ਕਰਤਾ ਮਹਾਰਾਜ ਜੀ ਨੇ, ਆਪਣੀ ਧੀ ਦੀ ਸ਼ਾਦੀ ਹੈ, ਬਚਨ ਕਰਤਾ, ਤੇ ਜਿਹੜਾ ਬਚਨ ਗੁਰਦੇਵ ਦਾ ਹੋਣਾ ਪੂਰਾ ਹੋਣਾ ਹੀ ਸੀ। ਉਹ ਸਾਰਾ ਸਬੱਬ ਬਣ ਗਿਆ, ਖੇਡ ਬਣ ਗਈ ਸਾਰੀ। ਬਰਾਤ ਅਗਲੇ ਦਿਨ ਢੁਕਣੀ ਸੀ ਸ਼ਾਮ ਨੂੰ, ਇੱਕ ਦਿਨ ਪਹਿਲਾਂ ਰਾਤ ਨੂੰ ਮੁਖਲਸ ਖਾਨ ਆਪਣੀ ਫੌਜ ਲੈ ਕੇ ਅੰਮ੍ਰਿਤਸਰ ਸਾਹਿਬ ਰਾਤ ਨੂੰ ਉਹਨੇ ਹਮਲਾ ਬੋਲ ਦਿੱਤਾ ਵੀ ਸੁੱਤੇ ਪਿਆਂ ਨੂੰ ਜਾ ਕੇ ਧਰ ਦੱਬਾਂਗੇ। ਜੰਗ ਦਾ ਇਹ ਨਿਯਮ ਹੈ ਕਿ ਰਾਤ ਦੇ ਹਨੇਰੇ 'ਚ ਜੰਗ ਨਹੀਂ ਹੁੰਦੇ। ਹੁਣ ਵੀ ਜਿਹੜੀਆਂ ਆ ਮਿਲਟਰੀਆਂ ਫੌਜਾਂ ਲੜਦੀਆਂ ਨੇ, ਹੁਣ ਵੀ ਇਹੀ ਰਵਾਇਤ ਹੈ ਕਿ ਹਨੇਰੇ ਵਿੱਚ ਜੰਗ ਨਹੀਂ ਹੁੰਦਾ, ਦਿਨ ਚੜ੍ਹਦਿਆਂ ਜੰਗ। ਪਰ ਇਹਨਾਂ ਨੇ ਕੂਟਨੀਤੀ ਵਰਤੀ, ਰਾਤ ਨੂੰ ਬਿਨਾਂ ਦੱਸਿਆਂ ਗੁਰੂ ਘਰ ਤੇ ਹਮਲਾ ਬੋਲ ਦਿੱਤਾ। ਪਰ ਸਤਿਗੁਰਾਂ ਤਾਈਂ ਵੀ ਖਬਰ ਪਹੁੰਚ ਗਈ। ਗੁਰਦੇਵ ਨੇ ਵੀ ਅੱਗੋਂ ਫੌਜਾਂ ਤਿਆਰ ਕਰ ਲਈਆਂ। ਲੋਹਗੜ੍ਹ ਸਾਹਿਬ ਵਾਲਾ ਸਥਾਨ ਹੈ ਅੰਮ੍ਰਿਤਸਰ ਸਾਹਿਬ, ਉੱਥੇ ਮਹਾਰਾਜ ਜੀ ਨੇ 25 ਸਿੱਖ ਭੇਜ ਦਿੱਤੇ ਆਉਂਦੀ ਫੌਜ ਦਾ ਮੁਕਾਬਲਾ ਕਰਨ। ਉੱਥੇ ਜਦੋਂ ਗਰੀਬ ਨਵਾਜ ਸਾਹਿਬ ਸੱਚੇ ਪਾਤਸ਼ਾਹ, ਜੰਗ ਦੀ ਤਿਆਰੀ ਹੋ ਗਈ, ਰਾਤ ਦਾ ਸਮਾਂ, ਹੁਣ ਪਰਿਵਾਰ ਸੀ ਘਰ 'ਚ। ਗੁਰਦੇਵ ਨੇ ਵਿਚਾਰ ਕੀਤੀ ਕਿ ਸ਼ਹਿਰ ਦੇ ਅੰਦਰ ਜੰਗ ਲੜਨਾ ਸਹੀ ਨਹੀਂ ਹੈ, ਜੇ ਪਰਿਵਾਰ ਇੱਥੇ ਹੋਵੇਗਾ ਤਾਂ ਵੀ ਨੁਕਸਾਨ ਹੈ, ਕਿਉਂਕਿ ਜੰਗ ਯੁੱਧ ਵਿੱਚ ਜੇ ਉਹ ਪਰਿਵਾਰ ਤੇ ਆ ਕੇ ਜੇ ਪਰਿਵਾਰ ਦੇ ਕਿਸੇ ਜੀਅ ਨੂੰ ਗ੍ਰਿਫਤਾਰ ਕਰ ਲਿਆ, ਪਕੜ ਲਿਆ, ਤਾਂ ਉਹਦਾ ਉਹ ਮਿਸਯੂਜ਼ ਕਰਨਗੇ। ਤੋ ਲੋੜ ਸੀ ਪਹਿਲਾਂ ਪਰਿਵਾਰ ਨੂੰ ਉੱਥੋਂ ਕੱਢਣਾ, ਤਾਂ ਜੋ ਬਾਅਦ ਵਿੱਚ ਨਿਝੱਕ ਹੋ ਕੇ ਜੰਗ ਲੜਿਆ ਜਾ ਸਕੇ। ਫਿਰ ਦੂਸਰਾ, ਗੁਰੂ ਸਾਹਿਬ darbar sahib ਦੇ ਅੰਦਰ ਨਹੀਂ ਸੀ ਲੜਨਾ ਚਾਹੁੰਦੇ, ਕਿਉਂਕਿ ਗੁਰੂ ਦਰਬਾਰ ਦੀ ਬੇਅਦਬੀ ਨਾ ਹੋਵੇ, ਦਰਬਾਰ ਤੋਂ ਬਾਹਰ ਲੜਨਾ ਚਾਹੁੰਦੇ ਸੀ। ਉਹ ਪਰਿਵਾਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਰਾਤ ਨੂੰ ਕੱਢਿਆ ਤੇ ਬੀਬੀ ਵੀਰੋ ਜੀ ਉਦੋਂ ਹਾਲੇ ਉਮਰ, ਕਿਉਂਕਿ ਛੋਟੀਆਂ ਉਮਰਾਂ 'ਚ ਉਦੋਂ ਵਿਆਹ ਹੋ ਜਾਂਦੇ ਸੀ, ਜਦੋਂ ਬੱਚੇ ਜਵਾਨ ਹੁੰਦੇ ਫਿਰ ਮਕਲਾਵਾ ਤੋਰ ਦਿੱਤਾ ਜਾਂਦਾ ਸੀ। ਉਹ 5 ਕੁ ਸਾਲ ਦੀ ਉਮਰ ਹੋਵੇਗੀ ਬੀਬੀ ਵੀਰੋ ਦੀ, ਤੇ 5 ਸਾਲ ਦੀਆਂ ਬੱਚੀਆਂ ਨੂੰ ਅਕਸਰ ਆਪਣੇ ਗੁੱਡੀਆਂ ਪਟੋਲੇ ਪਿਆਰੇ ਹੁੰਦੇ, ਤੇ ਉਹ ਘਰ 'ਚ ਕਿਤੇ ਆਪਣੇ ਖਿਡੌਣੇ ਸਾਂਭਣ ਲੱਗ ਪਏ।
ਤੇ ਉੱਥੇ ਹੀ ਰਹਿ ਗਏ, ਸਭ ਨੂੰ ਭੁੱਲ ਗਿਆ। ਮਾਤਾ ਦਮੋਦਰੀ ਜੀ ਨੇ ਸੋਚਿਆ ਕਿ ਵੀਰੋ ਨੂੰ ਮਾਤਾ ਮਰਵਾਈ ਨੇ ਨਾਲ ਲੈ ਲਿਆ ਹੋਣਾ, ਮਾਤਾ ਮਰਵਾਈ ਨੇ ਸੋਚਿਆ ਵੀ ਮਾਤਾ ਨਾਨਕੀ ਨੇ ਵੀਰੋ ਨੂੰ ਨਾਲ ਲੈ ਲਿਆ ਹੋਣਾ। ਉਹ ਇੱਕ ਦੂਜੇ ਦੇ ਭੁਲੇਖੇ 'ਚ ਰਹਿ ਗਏ। ਵੀਰੋ ਜੀ ਇਕੱਲੇ ਰਹਿ ਗਏ। ਉਹਨਾਂ ਫਿਰ ਦਰਵਾਜ਼ਾ ਬੰਦ ਕਰ ਲਿਆ, ਅੰਦਰੋਂ ਕੁੰਡੀ ਲਾ ਲਈ। ਜਦੋਂ ਗੁਰਦੁਆਰਾ ਰਾਮਸਰ ਸਾਹਿਬ ਪਹੁੰਚ ਗਿਆ ਨਾ ਸਾਰਾ ਪਰਿਵਾਰ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੇਖਿਆ, ਕਹਿੰਦੇ ਵੇਖੋ ਆ ਗਏ ਉਹ ਸਾਰੇ, ਵੀ ਤੁਸੀਂ ਝਬਾਲ ਚਲੇ ਜਾਓ ਰਾਤ ਨੂੰ। ਝਬਾਲ ਤਰਨਤਾਰਨ ਸਾਹਿਬ ਦੇ ਲਾਗੇ ਸਥਾਨ, ਉਧਰ ਵੇਖੋ ਨਾਲੇ ਜੰਗ ਵੀ ਹੋ ਰਿਹਾ, ਉਧਰ ਵਿਆਹ ਦੀਆਂ ਵੀ ਨਾਲ ਨਾਲ ਤਿਆਰੀਆਂ ਉਹ ਨਹੀਂ ਰੁਕਣ ਦਿੱਤੀਆਂ। ਜਿਹੜੀ ਬਰਾਤ ਅੰਮ੍ਰਿਤਸਰ ਸਾਹਿਬ ਆਉਣੀ ਸੀ, ਉਹਨਾਂ ਨੂੰ ਸੁਨੇਹਾ ਭੇਜਿਆ ਵੀ ਤੁਸੀਂ ਬਰਾਤ ਲੈ ਕੇ ਝਬਾਲ ਪਹੁੰਚੋ, ਬਾਕੀ ਸਾਰਾ ਕੰਮ ਉੱਦਾਂ ਹੀ ਹੋਵੇਗਾ, ਵਿਆਹ ਹੋਵੇਗਾ, ਬਸ ਜਗ੍ਹਾ ਬਦਲੀ ਹੈ, ਅੰਮ੍ਰਿਤਸਰ ਸ਼ਹਿਰ ਦੀ ਬਜਾਏ ਝਬਾਲ 'ਚ ਜਾ ਕੇ ਵਿਆਹ ਹੋਵੇਗਾ। ਵੇਖਿਆ ਵੀ ਵੀਰੋ ਤਾਂ ਹੈ ਨਹੀਂ ਵਿੱਚ, ਇੱਕਦਮ ਹੈਰਾਨ ਹੋ ਗਏ ਮਾਤਾ ਜੀ ਹੋਣੀ। ਫਿਰ ਡਿਊਟੀ ਲਾਈ ਭਾਈ ਜੇਠਾ ਜੀ ਹੋਣਾਂ ਦੀ ਕਿ ਭਾਈ ਜੇਠਾ ਜੀ ਤੁਸੀਂ ਜਾਓ ਤੇ ਜਾ ਕੇ ਵੀਰੋ ਨੂੰ ਘਰੋਂ ਲੈ ਕੇ ਆਓ। ਭਾਈ ਜੇਠਾ ਜੀ ਨਾਲ ਇੱਕ ਸਿੱਖ ਹੋਰ ਗਏ, ਦੋ ਸਿੱਖ ਗਏ। ਛੇਵੇਂ ਪਾਤਸ਼ਾਹ ਨੇ ਆਪਣੇ ਹੱਥਾਂ ਦੀ ਇੱਕ ਨਿਸ਼ਾਨੀ ਮੁੰਦਰੀ, ਕਈ ਮਹਾਂਪੁਰਖ ਕਹਿੰਦੇ ਸਿਮਰਨਾ ਸੀ ਮਹਾਰਾਜ ਜੀ ਦੇ ਹੱਥ ਦਾ, ਉਹ ਦਿੱਤਾ ਵੀ ਇਹ ਪਹਿਲਾਂ ਅੰਦਰ ਸੁੱਟੋਗੇ, ਵੀਰੋ ਵੇਖੇਗੀ, ਫਿਰ ਉਹਨੇ ਦਰਵਾਜ਼ਾ ਖੋਲ੍ਹਣਾ। ਵੇਖੋ ਇੱਥੇ ਜੰਗ ਦੀ ਕਿੰਨੀ ਨੀਤੀ ਵੀ 5 ਸਾਲ ਦੀ ਲੜਕੀ ਉਹ ਵੀ ਸੁਚੇਤ ਹੈ, ਕਿਉਂਕਿ ਜੰਗ ਯੁੱਧ ਦਾ ਸਮਾਂ, ਦੁਸ਼ਮਣ ਫਿਰਦੇ ਨੇ, ਹੋ ਸਕਦਾ ਕੋਈ ਦੁਸ਼ਮਣ ਦਾ ਦਰਵਾਜ਼ਾ ਬੰਦਾ ਖੜਕਾਵੇ ਤੇ ਕਹੇ ਕੋਈ ਨਹੀਂ ਅਸੀਂ ਤੁਹਾਡੇ ਹੀ ਹਾਂ, ਉਹਨੇ ਦਰਵਾਜ਼ਾ ਨਹੀਂ ਖੋਲ੍ਹਣਾ, ਅੰਦਰ ਮਰਦੀ ਮਰ ਜੇ। ਤੁਸੀਂ ਜਦੋਂ ਇਹ ਨਿਸ਼ਾਨੀ ਅੰਦਰ ਸੁੱਟੋਗੇ ਉਹਨੂੰ ਪਤਾ ਲੱਗ ਜਾਏਗਾ ਵੀ ਮੇਰੇ ਪਿਤਾ ਜੀ ਨੇ ਬੰਦੇ ਭੇਜੇ। ਇੱਦਾਂ ਨਹੀਂ ਸੀ ਜੰਗ ਸਿੱਧਾ ਹੀ ਲੜਨਾ ਸ਼ੁਰੂ ਕਰ ਦਿੱਤਾ ਸੀ। ਜਿਹੜਾ ਜੰਗ ਹੋਣ ਲੱਗਾ ਉਹਦੀ ਪਹਿਲਾਂ ਪੂਰੀ ਰੂਪ ਰੇਖਾ ਬਣੀ, ਤਿਆਰੀ, ਕਿਉਂਕਿ ਜੰਗ ਇਕੱਲੇ ਜਾ ਕੇ ਸਿੱਧਾ ਲੜਨ ਦੇ ਨਾਲ ਜੰਗ ਨਹੀਂ ਹੁੰਦੇ। ਉਹਨਾਂ ਜੰਗਾਂ ਨੂੰ ਕਿਵੇਂ ਲੜਨਾ ਹੈ, ਕਿਹੜੇ ਕਿਹੜੇ ਮੋਰਚੇ ਤੋਂ ਲੜਨਾ, ਕਿਹੜੇ ਕਿਹੜੇ ਐਂਗਲ ਤੋਂ ਲੜਨਾ, ਕਿਵੇਂ ਲੜਨਾ, ਉਹਦੀ ਸਾਰੀ ਵਿਉਂਤਬੰਦੀ ਪਹਿਲਾਂ ਬਣਾਈ ਜਾਂਦੀ। ਜਿਹੜੇ ਜੰਗ ਜਾਂ ਜਿਹੜੇ ਮੋਰਚੇ ਲਾਏ ਜਾਂਦੇ ਨੇ, ਜੇ ਉਹਨਾਂ ਦੀ ਵਿਉਂਤਬੰਦੀ ਨਾ ਹੋਵੇ ਪਹਿਲਾਂ ਬਣੀ, ਤਾਂ ਉਹ ਮੋਰਚੇ, ਉਹ ਜੰਗ ਫੇਲ ਹੋ ਜਾਂਦੇ। ਉਹਦੀ ਪਹਿਲਾਂ ਇੱਕ ਰੂਪ ਰੇਖਾ। ਬੜੀ ਵੱਡੀ ਜ਼ਾਲਮਾਂ ਦੀ, ਜਰਵਾਣਿਆਂ ਦੀ ਸਰਕਾਰ ਹੈ, ਉਹਨਾਂ ਨਾਲ ਟੱਕਰ ਲੈਣੀ, ਬਾਦਸ਼ਾਹ ਜਿਹਦੇ ਕੋਲ ਲੱਖਾਂ ਫੌਜਾਂ ਨੇ, ਉਹਦੇ ਲਈ ਪੂਰੀ ਵਿਉਂਤਬੰਦੀ ਸੀ।
ਕਹਿੰਦੇ ਭਾਈ ਜੇਠਾ ਜੀ ਔਰ ਭਾਈ ਬਾਬਕ ਜੀ, ਇਹ ਦੋਵੇਂ ਬੀਬੀ ਵੀਰੋ ਨੂੰ ਮਹਿਲਾਂ 'ਚ ਲੈਣ ਗਏ। ਉਹੀ ਗੱਲ ਹੋਈ, ਜਦੋਂ ਦਰਵਾਜ਼ਾ ਖੜਕਾਇਆ ਤੇ ਬੀਬੀ ਜੀ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਬੀਬੀ ਵੀਰੋ ਜੀ ਕਹਿਣ ਲੱਗੇ ਵੀ ਮੇਰੇ ਪਿਤਾ ਦੇ ਦੁਸ਼ਮਣ ਇੱਥੇ ਫਿਰਦੇ ਆ ਤੁਰਕ, ਮੈਂ ਦਰਵਾਜ਼ਾ ਨਹੀਂ ਖੋਲ੍ਹਣਾ, ਖਬਰੇ ਤੁਸੀਂ ਉਹਨਾਂ ਵਿੱਚੋਂ ਕੋਈ ਹੋਵੋ। ਕਿੰਨੀ ਸੁਚੇਤ ਬਿਰਤੀ ਸੀ। Khalsa ji, ਇਹਨਾਂ ਜੰਗਾਂ ਯੁੱਧਾਂ ਵਿੱਚ ਤੁਰਕਾਂ ਨਾਲ, ਮਲੇਛਾਂ ਨਾਲ ਬਹੁਤ ਵਖਰੇਵਾਂ ਰਿਹਾ ਦੂਰ ਤੱਕ।